ਚਰਨਜੀਤ ਸਿੰਘ, ਪਿੰਡ ਮਾਧਵ ਨਗਰ ਜੀ।
ਅੱਛਾ, ਤੇ ਹਾਲਾਤ ਵੈਸੇ ਹੁਣ ਪੁੱਛਾਂ ਕਿ ਆਪੇ ਦੱਸੋਗੇ?
ਹਾਲਾਤ ਤਾਂ ਹੁਣ ਤੁਹਾਨੂੰ ਆਹ ਸਾਰਾ ਪਤਾ ਲੱਗਦਾ ਹੀ ਪਿਆ ਹੈ ਮੀਡੀਆ ਨੂੰ ਵੀ ਕਿੱਥੋਂ ਤੱਕ, ਜਿੱਧਰ ਵੀ ਨਿਗਾਹ ਮਾਰੀ ਉੱਥੋਂ ਤੱਕ ਪਾਣੀ ਪਾਣੀ ਦਿਖਦਾ ਹੈ।
ਹਾਂ।
ਤੇ ਅੱਜ ਤੱਕ ਮੰਨ ਕੇ ਚੱਲ ਵੀ ਉਹ ਜਿਹੜੀਆਂ ਬੇੜੀਆਂ ਚਲਾਈਆਂ ਨੇ NDRF ਦੀ ਟੀਮਾਂ ਨੇ, ਹਾਂ।
ਕੋਈ
ਉਹ ਝੰਗੜ ਭੈਣੀ, ਰੇਤੇ ਵਾਲੀ ਭੈਣੀ ਤੇ ਉਧਰ ਤੱਕ ਹੀ ਸੀਮਤ ਨੇ। ਅੱਛਾ। ਨਾ ਤਾਂ ਕੋਈ ਤੇਜਰ ਵੇਲੇ ਗਈ। ਅੱਛਾ। ਨਾ ਸਾਡੇ ਪਿੰਡ ਤੱਕ ਪ੍ਰੋਵਾਈਡ ਹੋਈ।
ਅੱਛਾ,
ਮਾਧਵ ਨਗਰ ਤੱਕ, ਹਾਂ। ਨਾ ਦੋਨੇ ਨਾਨਕੇ ਤੱਕ ਗਈ। ਅੱਛਾ। ਉਧਰ ਐਮਐਲ ਦੇ ਜਿਹੜੇ ਉਹ ਕੋਈ ਪਿੰਡ ਖਾਸ ਨੇ। ਅੱਛਾ। ਐਮਐਲ ਦੋ ਚਾਰ ਪਿੰਡਾਂ 'ਚ ਰਾਸ਼ਨ ਦੇ ਆਂਦਾ, ਸਾਡਾ ਪਿੰਡ ਮਾਧਵ ਨਗਰ ਹੈ। ਹਾਂ। ਸਾਡੇ ਗਰੀਬ ਆਹ ਹੁਣ ਬੰਦੇ ਕੋਲ ਪੈਲੀ ਨਹੀਂ ਹੈਗੀ, ਇਹਦੇ ਕੋਲ ਅੱਜ ਤੱਕ ਰਾਸ਼ਨ ਨਹੀਂ ਪਹੁੰਚਿਆ। ਅੱਛਾ। ਇਸ ਬੰਦੇ ਨੇ ਕੀ ਵੋਟ ਨਹੀਂ ਪਾਈ? ਹਾਂ। ਜੋ ਇਹਨਾਂ ਨੂੰ 92 ਸੀਟਾਂ ਪੰਜਾਬ ਨੇ ਦਿੱਤੀਆਂ ਨੇ, ਤਾਂ 92 ਸੀਟਾਂ ਦਾ ਮੁੱਲ ਵੀ ਦੇਵਣ ਨਾ ਪੰਜਾਬ ਨੂੰ।
ਬਿਲਕੁਲ ਜੀ।
ਜੋ ਅੱਜ ਹੜ੍ਹਾਂ ਦੇ ਵਿੱਚ ਲੋਕ ਲੁੜ੍ਹ ਰਹੇ ਨੇ। ਹਾਂ। ਇਹਨਾਂ ਜੀ ਹੁਣ ਕਿਹਾ ਕੱਲ੍ਹ ਉਹ ਮੈਂ ਤਾਂ ਵੈਸੇ ਨਿਊਜ਼ ਸੁਣ ਰਿਹਾ ਸੀਗਾ, ਇੱਕ ਇੱਕ ਮਹੀਨੇ ਦੀ ਤਨਖਾਹ ਅਸੀਂ ਹੜ੍ਹ ਪੀੜਤਾਂ ਵਾਸਤੇ ਦਿੰਦੇ ਪਏ। ਹਾਂ। ਉਹ ਇੰਨੇ ਨਾਲ ਕੀ ਬਣੇਗਾ?
46 ਮਹੀਨੇ ਹੋ ਗਏ, ਘੱਟੋ ਘੱਟ 10 ਮਹੀਨਿਆਂ ਦੀ ਤਨਖਾਹ ਦਿੱਤੀ ਜਾਵੇ।
ਹਾਂ।
ਸਾਡੇ ਮੰਨ ਕੇ ਚੱਲੋ ਵੀ 9 ਮਹੀਨੇ ਕਿਵੇਂ ਗੁਜ਼ਾਰਾ ਹੋਵੇਗਾ? ਬਿਲਕੁਲ। ਪੰਜਾਬ ਗੌਰਮਿੰਟ ਨੂੰ ਇਹ ਸਾਡੀ ਬੇਨਤੀ ਹੈ ਕਿ ਘਰ ਵਿੱਚ ਪੰਜ ਮੈਂਬਰ ਹੈਗੇ ਨੇ ਨਾ, ਪੰਜ ਮੈਂਬਰਾਂ ਦੀ ਪੈਨਸ਼ਨ 9 ਮਹੀਨੇ ਦਿੱਤੀ ਜਾਵੇ, ਜਿਹੜਾ ਸਾਡਾ ਗੁਜ਼ਾਰਾ ਹੋ ਸਕੇ। ਜਿਹੜੇ 9 ਮਹੀਨੇ ਸਾਡੇ ਹਾਲਾਤ ਮਾੜੇ ਰਹੇ ਨੇ, ਅੱਜ ਸਾਡੀ ਫਸਲ ਡੁੱਬ ਗਈ। ਹਾਂ। ਸਾਡੀ ਹੁਣ ਕਣਕ ਉਹਨੂੰ 9 ਮਹੀਨੇ ਪਏ ਨੇ। ਹਾਂ। 9 ਮਹੀਨੇ ਸਾਡਾ ਗੁਜ਼ਾਰਾ, ਕਿਸੇ ਦਾ ਹੱਥ ਖਾਲੀ ਨੇ ਇਸ ਟਾਈਮ, ਭਾਵੇਂ ਕੋਈ 50 ਕਿੱਲੇ ਵਾਲਾ, ਭਾਵੇਂ ਕੋਈ 100 ਕਿੱਲੇ ਵਾਲਾ।
100 ਕਿੱਲੇ ਵਾਲਾ ਹੈ।
ਤੇ ਜਿਹੜੀ ਕਣਕ ਤੱਕ ਸਾਡੇ 5000 ਇੱਕ ਜੀ ਨੂੰ, ਪੰਜ ਜੀ ਹੈਗੇ ਨੇ ਤਾਂ 25,000 ਰੁਪਈਆ ਮਹੀਨੇ ਦੀ ਪੈਨਸ਼ਨ ਦਿੱਤੀ ਜਾਵੇ। ਇਹ ਸਾਡੀ ਰਿਕੁਐਸਟ ਹੈ ਪੰਜਾਬ ਗੌਰਮਿੰਟ ਨੂੰ ਵੀ ਔਰ ਦੂਸਰਾ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਵੀ, ਸੈਂਟਰ ਗੌਰਮਿੰਟ
ਸੈਂਟਰ ਸਰਕਾਰ ਨੂੰ ਵੀ, ਵੀ ਸੈਂਟਰ ਸਰਕਾਰ ਵੀ ਇਸ ਵੇਲੇ ਜਿਹੜੀ ਹੈ ਕੋਈ ਮਦਦ ਭੇਜੇ, ਕੋਈ ਚੰਗੀ ਤਰ੍ਹਾਂ ਕੋਈ ਵਧੀਆ ਉਪਰਾਲਾ ਕਰੇ, ਕੋਈ ਸਪੈਸ਼ਲ ਪੈਕੇਜ ਭੇਜੇ ਇੱਥੇ ਇਹਨਾਂ ਲੋਕਾਂ ਵਾਸਤੇ।
ਸੈਂਟਰ ਗੌਰਮਿੰਟ ਨੇ ਅੱਜ ਤੱਕ ਹੜ੍ਹ ਦੀ ਪੈਸਾ ਜਾਰੀ ਨਹੀਂ ਕੀਤਾ ਪੰਜਾਬ ਵਾਸਤੇ।
ਬਿਲਕੁਲ।
ਇਹ ਵੀ ਸਾਨੂੰ ਰਿਕੁਐਸਟ ਹੈਗੀ ਹੈ ਪ੍ਰਧਾਨ ਮੰਤਰੀ ਅੱਗੇ ਵੀ ਹੜ੍ਹਾਂ ਵਾਸਤੇ ਸਪੈਸ਼ਲ ਪੈਕੇਜ ਜਾਰੀ ਕਰਨ ਲੋਕਾਂ ਵਾਸਤੇ। ਅੱਜ ਲੋਕ ਲੁੜ੍ਹ ਰਹੇ ਨੇ, ਲੋਕ ਮਰ ਰਹੇ ਨੇ। ਇਹ ਪੰਜਾਬ ਹੈ ਇੱਕ ਇਹੋ ਜਿਹਾ ਸੂਬਾ ਜਿਹੜਾ ਸਾਰਾ ਹਿੰਦੁਸਤਾਨ ਨੂੰ ਪਾਲਦਾ ਹੈ। ਅੱਜ ਪੰਜਾਬ ਹੀ ਡੁੱਬ ਰਿਹਾ ਹੈ, ਉਹਦੀ ਕੋਈ ਬਾਂਹ ਨਹੀਂ ਫੜ ਰਿਹਾ। ਜਦੋਂ ਕੋਈ ਬਾਹਰ ਦੀ ਸਟੇਟ ਡੁੱਬਦੀ ਏ ਜਾਂ ਕੋਈ ਵੀ ਕੁਦਰਤੀ ਆਫਤ ਆਉਂਦੀ ਏ, ਪੰਜਾਬ ਉਹਦੀ ਬਾਂਹ ਫੜਦਾ ਹੈ।
ਬਿਲਕੁਲ ਪ੍ਰਧਾਨ ਜੀ।
ਪੰਜਾਬ ਆਪ ਡੁੱਬ ਰਿਹਾ, ਉਹਦੀ ਕੋਈ ਬਾਂਹ ਨਹੀਂ ਫੜ ਰਿਹਾ। ਉਹ NRI ਹੈਗੇ ਆ ਵੀਰ ਜਿਹੜੇ ਕਿਧਰੇ ਕੋਈ ਮਦਦ ਦੇ ਰਹੇ।
ਠੀਕ ਹੈ ਪ੍ਰਧਾਨ ਜੀ, ਤੁਹਾਡੀ ਗੱਲ ਅਸੀਂ ਜ਼ਰੂਰ ਪ੍ਰਸ਼ਾਸਨ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਹਾਂਜੀ।
ਸੈਂਟਰ ਸਰਕਾਰ ਕੁਝ ਕਰਨਾ ਚਾਹੁੰਦੀ ਹੈ ਨਾ, ਹਾਂ, ਆਪਣੀ ਖੁਦ ਦੀ ਕਮੇਟੀ ਬਣਾ ਕੇ ਕੁਝ ਕਰੇ।
ਅੱਛਾ, ਸਿੱਧਾ ਦੇਵੇ ਉਹ।
ਸਿੱਧਾ ਦੇ ਦੇ।
ਪੰਜਾਬ ਸਰਕਾਰ ਦੇ ਥਰੂ ਨਾ ਦੇਵੇ।
ਹਾਂਜੀ, ਹਾਂਜੀ।
ਪੀਐਮ ਕਿਸਾਨ ਯੋਜਨਾ ਜਿਵੇਂ ਜਾਰੀ ਕਰਦੀ ਹੈ ਨਾ, ਉਸ ਤਰ੍ਹਾਂ ਜਾਰੀ ਕੋਈ ਸਿਸਟਮ ਨਾ ਕਰੇ।
ਠੀਕ ਹੈ, ਡਾਇਰੈਕਟ ਪੈਸਾ ਭੇਜੇ, ਡਾਇਰੈਕਟ ਪੈਸਾ, ਹੈ ਨਾ? ਠੀਕ ਹੈ ਜੀ, ਠੀਕ ਹੈ ਜੀ।
ਆ ਜਾਓ, ਆ ਜਾਓ।